ਦੋ ਹਜ਼ਾਰ ਸਤਾਰਾਂ ਤੋਂ ਬਾਅਦ ਯੂਥ ਦੀ ਅੱਜ ਮੀਟਿੰਗ ਨਜ਼ਰ ਆਈ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਯੂਥ ਅਕਾਲੀ ਦਲ ਦੇ ਸਾਰੇ ਇਹਨਾਂ ਨੌਜਵਾਨਾਂ ਵੱਲੋਂ, ਸਾਡੇ ਜ਼ਿਲ੍ਹੇ ਲੁਧਿਆਣੇ ਦਾ ਮਾਣ, ਬੜੀ ਪਿਆਰੀ ਸ਼ਖਸੀਅਤ, ਜਿਹੜੇ ਐਮ ਐਲ ਏ ਗੋਗੀ ਬੱਸੀ ਜੀ, ਜਿਹੜੇ ਅਕਾਲ ਚਲਾਣਾ ਕਰ ਗਏ, ਉਹਨਾਂ ਦਾ ਨਿਧਨ ਹੋਇਆ, ਉਹਨਾਂ ਨੂੰ ਅਸੀਂ ਸ਼ਰਧਾ ਤੇ ਸਤਿਕਾਰ ਸ਼ਰਧਾਂਜਲੀ ਦੇ ਰੂਪ 'ਚ ਪੇਂਟ ਪੇਸ਼ ਕਰਦੇ ਹਾਂ, ਭੇਂਟ ਕਰਦੇ ਹਾਂ। ਸਾਰੇ ਨੌਜਵਾਨਾਂ ਨੇ ਇੱਕ ਮਿੰਟ ਦਾ ਸਿਮਰਨ ਕੀਤਾ ਹੈ ਉਹਨਾਂ ਦੀ ਯਾਦ ਦੇ ਵਿੱਚ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਅੱਜ ਦੀ ਜਿਹੜੀ ਇਹ ਯੂਥ ਅਕਾਲੀ ਦਲ ਦੀ ਇਕੱਤਰਤਾ ਹੈ, ਮੈਂ ਦੱਸਣਾ ਚਾਹੁੰਦਾ ਕਿ ਇੰਨੀ ਠੰਡ ਦੇ ਬਾਵਜੂਦ, ਮੀਂਹ ਦੇ ਬਾਵਜੂਦ, ਤਿਉਹਾਰ ਦੇ ਦਿਨ ਹੁੰਦਿਆਂ ਹੋਇਆਂ ਤੁਸੀਂ ਨੌਜਵਾਨਾਂ ਦੇ ਚਿਹਰੇ ਦੀ ਰੌਣਕ ਦੱਸਦੀ ਹੈ ਕਿ ਅਕਾਲੀ ਦਲ ਦੇ ਪ੍ਰਤੀ, ਯੂਥ ਅਕਾਲੀ ਦਲ ਦੇ ਪ੍ਰਤੀ ਕਿੰਨਾ ਇਹਨਾਂ ਦੇ ਮਨਾਂ 'ਚ ਉਤਸ਼ਾਹ ਵਾ ਔਰ ਪਿਆਰ ਹੈ। ਸੋ ਅੱਜ ਦੀ ਇਕੱਤਰਤਾ ਦਾ ਜਿਹੜਾ ਮਕਸਦ ਹੈ, ਉਹ ਜੋ ਚੌਦਾਂ ਤਰੀਕ ਨੂੰ ਮਾਘੀ ਮੇਲੇ ਤੇ ਸ਼੍ਰੀ ਮੁਕਤਸਰ ਸਾਹਿਬ, ਜੋ ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਹੈ, ਉੱਥੇ ਇੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੱਡਾ ਇਕੱਠ ਕੀਤਾ ਜਾ ਰਿਹਾ ਹੈ। ਭਾਵੇਂ ਸਾਨੂੰ ਉਹਦੇ 'ਚ ਸੱਦਾ ਨਹੀਂ, ਉਹ ਇਕੱਠ ਉਸ ਇਲਾਕੇ ਦਾ ਹੈ, ਪਰ ਫਿਰ ਵੀ ਸਾਡੇ ਮਨ 'ਚ ਪੰਥ ਪ੍ਰਸਤੀ ਹੈ, ਪਾਰਟੀ ਪ੍ਰਤੀ ਹਮਦਰਦੀ, ਪਿਆਰ ਹੈ। ਇਸ ਕਰਕੇ ਅਸੀਂ ਚਾਹੁੰਦੇ ਸੀ ਕਿ ਅਸੀਂ ਵੀ ਉੱਥੇ ਜਾ ਕੇ ਹਾਜ਼ਰੀ ਭਰ ਸਕੀਏ ਤੇ ਨੌਜਵਾਨਾਂ ਨੂੰ ਛੋਟੀ ਜਿਹੀ ਕਾਲ ਦਿੱਤੀ ਸੀ, ਇਹ ਵੱਡੀ ਗਿਣਤੀ 'ਚ ਆਏ ਹੈ। ਉਹਦੀਆਂ ਤਿਆਰੀਆਂ ਸੰਬੰਧੀ ਪਲੱਸ ਨਾਲ ਦੀ ਨਾਲ ਜੋ ਵੀਹ ਤਰੀਕ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੇ ਵਿੱਚ ਭਰਤੀ, ਮੈਂਬਰਸ਼ਿਪ ਭਰਤੀ ਹੋਣ ਜਾ ਰਹੀ ਹੈ, ਉਹਦੀਆਂ ਤਿਆਰੀਆਂ ਸੰਬੰਧੀ ਅਸੀਂ ਵਿਉਂਤਬੰਦੀ ਕਰਨ ਲਈ, ਯੋਜਨਾਬੰਦੀ ਕਰਨ ਲਈ ਕਿ ਸਾਡਾ ਸੰਗਠਨ ਕਿਵੇਂ ਮਜ਼ਬੂਤ ਕੀਤਾ ਜਾ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਦਾ ਨੌਜਵਾਨ ਹਰ ਗਲੀ, ਮੁਹੱਲੇ, ਨਗਰ, ਕੂਚੇ, ਕਸਬੇ ਦੇ ਵਿੱਚ ਬੈਠਾ ਹੈ, ਹਰ ਪਿੰਡ ਦੇ ਵਿੱਚ ਬੈਠਾ ਹੈ। ਉਹਨਾਂ ਦੇ ਅੰਦਰ ਜੋਤ ਕਿਵੇਂ ਦੁਬਾਰਾ ਜਗਾਈ ਜਾ ਸਕਦੀ ਹੈ, ਕਿਵੇਂ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਣੀ ਹੈ, ਨੌਜਵਾਨਾਂ ਦੇ ਨਾਲ ਅਸੀਂ ਯੋਜਨਾਬੱਧ ਢੰਗ ਦੇ ਨਾਲ ਅਸੀਂ ਵਿਉਂਤਬੰਦੀ ਕਰਨ ਦੇ ਲਈ ਅੱਜ ਇੱਥੇ ਇਕੱਤਰ ਹੋਏ ਹਾਂ। ਇਹ ਇਸ ਕਰਕੇ ਮੈਂ ਜਿੱਥੇ ਨੌਜਵਾਨਾਂ ਦਾ ਧੰਨਵਾਦ ਕਰਦਾ, ਉੱਥੇ ਮੈਂ ਪ੍ਰੈਸ ਵਾਲੇ ਵੀਰਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਆਵਾਜ਼ ਨੂੰ ਜਨ ਜਨ ਤੱਕ ਪਹੁੰਚਾਉਣ ਲਈ ਇੱਥੇ ਆਏ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰ, ਜਿਹੜੀ ਇਹ ਮੈਂਬਰਸ਼ਿਪ ਹੈ, ਕ- ਕਿੰਨੇ ਕੁ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਔਰ ਕਿੰਨੇ ਕੁ ਵਰਕਰ ਲੋਕ ਆ ਰਹੇ ਹੁਣ?
ਜੋ ਸਾਨੂੰ ਲੱਗਦਾ ਹੈ ਜੀ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਜੋ ਸਿੱਖਾਂ ਦੀ ਸਰਮੌਰ ਸੰਸਥਾ ਹੈ, ਉਸ ਦੇ ਹੁਕਮ ਨੂੰ ਸਿਜਦਾ ਕਰਦਿਆਂ ਹੋਇਆਂ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਆਪਣਾ ਅਸਤੀਫਾ ਦਿੱਤਾ ਔਰ ਪਾਰਟੀ ਲੀਡਰਸ਼ਿਪ ਨੇ ਉਸ ਨੂੰ ਪ੍ਰਵਾਨ ਕੀਤਾ। ਤੇ ਇਸ ਗੱਲ ਤੋਂ ਖੁਸ਼ ਹੋ ਕੇ ਕਿ ਪਾਰਟੀ ਪ੍ਰਧਾਨ ਨੇ ਅਕਾਲ ਤਖਤ ਸਾਹਿਬ ਜੀ ਦਾ ਹੁਕਮ ਸਿਰ ਮੱਥੇ ਪ੍ਰਵਾਨ ਕੀਤਾ ਹੈ, ਅੱਜ ਦੁਬਾਰਾ ਅਕਾਲੀ ਦਲ ਦੇ ਜਿਹੜੇ ਰੁੱਸੇ ਹੋਏ ਲੋਕ ਸੀ ਕੱਲ੍ਹ ਸਾਡੇ ਕਿਸੇ ਕਾਰਨਾਂ ਕਰਕੇ ਵੀ, ਉਹ ਦੁਬਾਰਾ ਵੱਡੀ ਗਿਣਤੀ 'ਚ ਬੜੇ ਉਤਸ਼ਾਹ ਨਾਲ, ਚਾਅ ਨਾਲ, ਹੌਸਲੇ ਨਾਲ ਦੁਬਾਰਾ ਨਿਕਲ ਕੇ ਆ ਗਏ। ਜਿੱਥੋਂ ਤੱਕ ਗੱਲ ਭਰਤੀ ਦੀ ਹੈ, ਮੈਨੂੰ ਲੱਗਦਾ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਭਰਤੀ ਹੋਏਗੀ।
ਬੋਲੇ ਸੋ ਨਿਹਾਲ।
ਔਰ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਕਿ ਆਉਣ ਵਾਲੇ ਕੱਲ੍ਹ ਦੇ ਵਿੱਚ ਲੁਧਿਆਣਾ ਇੱਕ ਪਾਸੜ ਅਕਾਲੀ ਦਲ ਵੱਲ ਨੂੰ ਭੁਗਤੇਗਾ। ਜਿਹੜੇ ਕਹਿੰਦੇ ਸੀਗੇ ਕਿ ਅਕਾਲੀ ਦਲ ਹਾਸ਼ੀਏ ਤੋਂ ਥੱਲੇ ਖਿਸਕ ਚੁੱਕਿਆ, ਜਿਹੜੇ ਕਹਿੰਦੇ ਸੀ ਅਕਾਲੀ ਦਲ ਦੀ ਗੱਲ ਕਰਨ ਵਾਲਾ ਕੋਈ ਨਹੀਂ, ਮੈਂ ਉਹਨਾਂ ਵੀਰਾਂ ਨੂੰ ਤੁਹਾਡੇ ਜ਼ਰੀਏ, ਤੁਹਾਡੇ ਕੈਮਰਿਆਂ ਦੀ ਅੱਖ ਦੇ ਜ਼ਰੀਏ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਨੌਜਵਾਨਾਂ ਦੇ, ਇਹਨਾਂ ਬਜ਼ੁਰਗਾਂ ਦੇ ਚਿਹਰਿਆਂ ਦੀ ਰੌਣਕ ਦੱਸਦੀ ਹੈ, ਇਹਨਾਂ ਦੇ ਹੌਸਲੇ ਦੱਸਦੇ ਹੈ, ਇਹਨਾਂ ਦੇ ਜਜ਼ਬਾਤ ਦੱਸਦੇ ਹੈ, ਇਹਨਾਂ ਦੇ ਇਹਨਾਂ ਦੀ ਮਨ ਦੀ ਚੜ੍ਹਦੀ ਕਲਾ ਦੱਸਦੀ ਹੈ ਕਿ ਆਉਣ ਵਾਲੇ ਕੱਲ੍ਹ ਦੇ ਵਿੱਚ ਇਹ ਲੋਕ ਨਵੀਂ ਇਬਾਰਤ ਲਿਖਣਗੇ। ਸ਼ੁਰੂ
ਯੂਥ ਅਕਾਲੀ ਦਲ ਜਿੰਦਾਬਾਦ, ਯੂਥ ਅਕਾਲੀ ਦਲ ਜਿੰਦਾਬਾਦ।
ਆਉਣ ਵਾਲੇ ਕੱਲ੍ਹ 'ਚ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਵੀ ਕਰਾਂਗੇ। ਜਿੱਥੇ ਪਾਰਟੀ ਦਾ ਸੁਨੇਹਾ ਆਇਆ, ਘਰ ਘਰ ਜਾ ਕੇ ਜਿੰਨੇ ਰੁੱਸੇ ਨਾਰਾਜ਼ ਨੇ ਸਾਰਿਆਂ ਨੂੰ ਨਾਲ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੀ ਬਾਤ ਪਾਵਾਂਗੇ।
ਅਸਲ ਕਿਸ ਇਲਾਕਿਆਂ ਦੇ ਵਿੱਚ, ਕਿਸ ਏਰੀਏ ਦੇ ਵਿੱਚ ਜਿਹੜੇ ਬਾਗੀ ਹੋਏ ਨੇ ਅਕਾਲੀ ਦਲ ਤੋਂ, ਉਸ ਏਰੀਏ ਨੂੰ ਕਵਰ ਕੀਤਾ ਜਾਊਗਾ ਵੀ ਉਹਨਾਂ ਦੀ ਜ਼ਿੰਮੇਵਾਰੀ ਦਿੱਤੀ ਜਾਊਗੀ?
ਦੇਖੋ ਜੀ, ਜੋ ਇੱਕ ਮੰਗ ਸੀਗੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪ੍ਰਧਾਨਗੀ ਤੋਂ ਅਸਤੀਫਾ ਦੇਣ, ਪ੍ਰਵਾਨ ਕੀਤਾ ਜਾਵੇ। ਜਦੋਂ ਮੰਗਾਂ ਸਾਰਿਆਂ ਦੀਆਂ ਮੰਨੀਆਂ ਗਈਆਂ, ਮੈਨੂੰ ਨਹੀਂ ਲੱਗਦਾ ਹੁਣ ਕੋਈ ਬਾਗੀ ਆ। ਇਹ ਕਿੰਨੇ ਨੌਜਵਾਨ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਰੋਸ ਸੀਗਾ, ਅੱਜ ਸਾਰੇ ਸਾਡੇ ਨਾਲ ਆ ਕੇ ਖੜ ਗਏ ਆ। ਇਸ ਕਰਕੇ ਰੋਸ ਤਾਂ ਹੁਣ ਖਤਮ ਹੋ ਗਿਆ। ਹੁਣ ਤਾਂ ਲੋਕ ਆਪ ਮੁਹਾਰੇ ਸ਼੍ਰੋਮਣੀ ਅਕਾਲੀ ਦਲ ਦੀ ਬਾਤ ਪਾਉਣ ਲਈ, ਅਕਾਲੀ ਦਲ ਦੀ ਬਾਤ ਪਾਉਣ ਲਈ ਤੁਰ ਪਏ ਆ। ਆਉਣ ਵਾਲੇ ਦਿਨੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਆਪ ਦੇਖੋਗੇ ਕਿ ਪੰਜਾਬ ਦੇ ਅੰਦਰ ਬੱਚਾ ਬੱਚਾ, ਪੰਜਾਬ ਦਾ ਹਰ ਵਰਗ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਵਿਦਿਆਰਥੀ ਹੈ, ਇੰਡਸਟਰੀਲਿਸਟ ਹੈ, ਪੰਜਾਬ ਦਾ ਦੁਕਾਨਦਾਰ ਹੈ, ਕਾਰਖਾਨੇਦਾਰ ਹੈ, ਪੰਜਾਬ ਦਾ ਕੋਈ ਵੀ ਵਪਾਰੀ ਹੈ, ਕੋਈ ਮਜ਼ਦੂਰ ਹੈ, ਹਰ ਖਿੱਤੇ ਨਾਲ ਸੰਬੰਧ ਰੱਖਣ ਵਾਲੇ ਲੋਕ ਜਿਹੜੇ ਆ ਉਹ ਆਪ ਮੁਹਾਰੇ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਲੈ ਕੇ ਗਲੀ ਗਲੀ ਜਾ ਕੇ ਅਕਾਲੀ ਦਲ ਦੀ ਮਜ਼ਬੂਤੀ ਲਈ ਕੰਮ ਕਰੇਗਾ।
ਲੱਗਦਾ ਵੀ
ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿਹੜੀਆਂ ਆਉਣੀਆਂ, ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵੱਲੋਂ ਵੀ ਨਵੀਂ ਲਹਿਰ ਦਿੱਤੀ ਜਾਵੇ ਦੋ ਹਜ਼ਾਰ ਸਤਾਈ ਨੂੰ?
ਇਸ ਗੱਲ ਦਾ ਅਸੀਂ ਸੰਗਤ ਨਾਲ ਵਾਅਦਾ ਕਰਦੇ ਹਾਂ ਕਿ ਯੂਥ ਅਕਾਲੀ ਦਲ ਦੇ ਜਿਹੜੇ ਨੌਜਵਾਨ ਨੇ ਉਹ ਵੱਡੀ ਗਿਣਤੀ ਦੇ ਵਿੱਚ ਸੰਗਤ ਦੀ ਸੇਵਾ 'ਚ ਤਤਪਰ ਰਹਿਣਗੇ, ਨਾ ਕੇਵਲ ਦੋ ਹਜ਼ਾਰ ਸਤਾਈ ਤੱਕ, ਜਿੰਨਾ ਚਿਰ ਸਾਡੇ ਸਾਹਾਂ 'ਚ ਸਾਹ ਚੱਲਦੇ ਆ, ਸਾਡੇ ਸਰੀਰ 'ਚ ਸਾਡਾ ਖੂਨ ਦਾ ਆਖਰੀ ਕਤਰਾ ਵੀ ਪੰਜਾਬ ਦੇ ਲੋਕਾਂ ਲਈ ਵਹੇਗਾ। ਅਸੀਂ ਗੱਲ ਪੰਜਾਬ ਦੀ ਕਰਨੀ ਆ, ਪੰਜਾਬੀ ਦੀ ਕਰਨੀ ਆ, ਪੰਜਾਬੀਅਤ ਦੀ ਕਰਨੀ ਆ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਸਰਕਾਰਾਂ ਨਾਲ ਕੋਈ ਸਾਡਾ ਮਤਲਬ ਨਹੀਂ। ਅਸੀਂ ਪੰਜਾਬ ਦੇ ਲੋਕਾਂ ਦੇ ਹੱਕਾਂ ਹਿੱਤਾਂ ਦੀ ਰਾਖੀ ਲਈ ਖੜਦੇ ਸੀ, ਖੜੇ ਹਾਂ ਤੇ ਖੜਦੇ ਰਹਾਂਗੇ।
ਤੇ ਅਗਲੀ ਰਣਨੀਤੀ ਤੁਹਾਡੀ ਕੀ ਹੈ ਜੀ?
ਅਗਲੀ ਰਣਨੀਤੀ ਅਸੀਂ ਘਰ ਘਰ ਜਾ ਕੇ, ਹਰ ਗਲੀ ਕੂਚੇ ਮੁਹੱਲੇ ਦੇ ਵਿੱਚ ਜਾ ਕੇ, ਹਰ ਪਿੰਡ ਨਗਰ ਕਸਬੇ 'ਚ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੀ ਬਾਤ ਪਾਵਾਂਗੇ। ਜਿੰਨੇ ਸਾਡੇ ਤੋਂ ਕੋਈ ਨਾਰਾਜ਼ ਨੇ, ਦੇਖੋ ਨਾਰਾਜ਼ਗੀ ਆਪਣਿਆਂ ਨਾਲ ਕੀਤੀ ਜਾਂਦੀ ਹੈ, ਬਗਾਨੇ ਨਾਲ। ਤੁਸੀਂ ਮੈਨੂੰ ਜਾਣਦੇ ਨਹੀਂ, ਮੈਂ ਤੁਹਾਨੂੰ ਜਾਣਦਾ ਨਹੀਂ, ਤੁਸੀਂ ਮੇਰੇ ਨਾਲ ਕੋਈ ਵਾਹ ਵਾਸਤਾ ਨਹੀਂ ਰੱਖਦੇ, ਮੇਰੇ ਤੋਂ ਨਾਰਾਜ਼ ਕਿਉਂ ਹੋਣਾ? ਨਾਰਾਜ਼ ਆਪਣਿਆਂ ਤੋਂ ਹੁੰਦੇ ਆ। ਅਸੀਂ ਹੱਥ ਜੋੜ ਕੇ ਨਿਮਰਤਾ ਪਿਆਰ ਨਾਲ ਆਪਣੀਆਂ ਗਲਤੀਆਂ ਆਪਣੀਆਂ ਝੋਲੀ 'ਚ ਪਵਾ ਕੇ ਅਸੀਂ ਸਾਰੇ ਵਾਪਸ ਲੈ ਕੇ ਆਵਾਂਗੇ। ਕੋਈ ਸਾਡੇ 'ਚ ਕੋਈ ਉਹ ਦਫਾੜ ਨਹੀਂ ਹੈ, ਕੋਈ ਵਖਰੇਵਾਂਪਣ ਨਹੀਂ, ਸਾਰੇ ਏਕਾਂ। ਸਾਡੇ ਪ੍ਰਧਾਨ ਸਾਹਿਬ ਜਿਹੜੇ ਜ਼ਿਲ੍ਹੇ ਲੁਧਿਆਣੇ ਦੇ ਪ੍ਰਧਾਨ ਨੇ ਸ਼੍ਰੀ ਸਤਿਕਾਰਯੋਗ ਭੱਠਲ ਸਾਹਿਬ, ਉਹਨਾਂ ਨੇ ਅੱਜ ਆਉਣਾ ਸੀ ਪਰ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਬੇਟੀ ਦੇ ਆਨੰਦ ਕਾਰਜ ਹੈ, ਉਹਨਾਂ ਦੇ ਅਖੰਡ ਪਾਠ ਸਾਹਿਬ ਦਾ ਉੱਥੇ ਭੋਗ ਹੈ, ਇਸ ਕਰਕੇ ਉਹ ਉੱਥੇ ਗਏ ਹੋਏ ਆ। ਤੇ ਕੋਈ ਇਹ ਵੀ ਨਾ ਸਮਝੇ ਵੀ ਪ੍ਰਧਾਨ ਸਾਹਿਬ ਗੈਰ ਹਾਜ਼ਰ ਨੇ। ਉਹਨਾਂ ਨੇ ਫਿਰ ਸਾਡੀ ਸਾਰੇ ਪ੍ਰਭਜੋਤ ਜੀ ਬੈਠੇ ਆ, ਬਲਵੈਤ ਜੀ ਬੈਠੇ ਆ, ਕੈਲੇ ਸਾਹਿਬ ਬੈਠੇ ਆ, ਜੱਗੀ ਜੀ, ਹਨੀ ਜੀ, ਸਾਰੇ ਵੀਰ ਮਨਜੀਤ ਸਿੰਘ ਜੀ ਬੈਠੇ ਆ, ਡੁਲਗਤ ਸਾਹਿਬ, ਸਾਰੇ ਨੌਜਵਾਨਾਂ ਦੀ ਡਿਊਟੀ ਉਹਨਾਂ ਨੇ ਆਪ ਨਾਲ ਹੋ ਕੇ ਲਾਈ।